ਸ਼ਰੀਕ ਕਹਾਣੀ ਭਾਗ ਨੌਵਾਂ, ਜੋ ਕਿ ਸੰਦੀਪ ਕੌਰ ਵੱਲੋਂ ਲਿਖੀ ਗਈ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਬਹੁਤ ਹੀ ਸੋਹਣੀ ਕਹਾਣੀ ਆ, ਇੱਕ ਵਾਰ ਜ਼ਰੂਰ ਸੁਣਿਓ। ਜਿਵੇਂ ਕਿ ਤੁਸੀਂ ਪਹਿਲਾਂ ਪੜ੍ਹਿਆ ਹੈ ਕਿ ਹਰਨਾਮ ਨੇ ਖੁਦ ਨੂੰ ਫਾਂਸੀ ਲਗਾ ਲਈ ਤੇ ਪੁਲਿਸ ਨੇ ਉਹਦੀ ਲਾਸ਼ ਨੂੰ ਪੋਸਟਮਾਰਟਮ ਲਈ ਹਸਪਤਾਲ ਪਹੁੰਚਾ ਦਿੱਤਾ। ਥੋੜ੍ਹੀ ਬਹੁਤ ਪੁੱਛਗਿੱਛ ਕਰਕੇ ਪੁਲਿਸ ਹਰਨਾਮ ਦੀ ਮਾਂ ਦੀ ਹਾਲਤ ਦੇਖ ਕੇ ਸਵੇਰੇ ਆਉਣ ਨੂੰ ਕਹਿ ਕੇ ਚਲੀ ਗਈ। ਉਸ ਰਾਤ ਸਾਰੇ ਪਿੰਡ ਵਿੱਚ ਬਹੁਤ ਹੰਗਾਮਾ ਮੱਚ ਗਿਆ ਸੀ। ਹਰ ਇੱਕ ਘਰ ਵਿੱਚ ਹਰਨਾਮ ਦੇ ਸੁਸਾਈਡ ਦੀ ਖਬਰ ਪਹੁੰਚ ਚੁੱਕੀ ਸੀ। ਹੁਣ ਘਰ ਘਰ ਵਿੱਚ ਹਰਨਾਮ ਦੀਆਂ ਹੀ ਗੱਲਾਂ ਹੋ ਰਹੀਆਂ ਸਨ। ਲੋਕਾਂ ਲਈ ਯਕੀਨ ਕਰਨਾ ਔਖਾ ਸੀ ਕਿ ਹਰਨਾਮ ਵਰਗਾ ਮੁੰਡਾ ਇਹੋ ਜਿਹਾ ਕੰਮ ਕਰ ਸਕਦਾ ਹੈ। ਹਰ ਕੋਈ ਆਪਣੇ ਹਿਸਾਬ ਨਾਲ ਉਹਦੇ ਵੱਲੋਂ ਕੀਤੇ ਸੁਸਾਈਡ ਦੇ ਅੰਦਾਜ਼ੇ ਲਗਾ ਰਿਹਾ ਸੀ। ਹਰ ਕੋਈ ਆਪਣੇ ਵੱਲੋਂ ਸਟੋਰੀਆਂ ਕੱਢ ਰਿਹਾ ਸੀ। ਪਿੰਡ ਦਾ ਸਰਪੰਚ ਵੀ ਪੰਚਾਇਤ ਮੈਂਬਰਾਂ ਨਾਲ ਹਜੇ ਬਿਸ਼ਨ ਸਿੰਘ ਦੇ ਘਰ ਹੀ ਸੀ। ਕੁਝ ਕੁ ਬੰਦਿਆਂ ਨੂੰ ਛੱਡ ਕੇ ਹੌਲੀ-ਹੌਲੀ ਸਾਰੇ ਗੁਆਂਢੀ ਵੀ ਖੁਸਰ-ਮੁਸਰ ਕਰਦੇ ਹੋਏ ਆਪੋ ਆਪਣੇ ਘਰਾਂ ਨੂੰ ਜਾਣ ਲੱਗੇ। ਮਿੰਦੋ ਦੇ ਘਰ ਦੇ ਨਾਲ ਵਾਲੀ ਗੁਆਂਢਣ ਆਪਣੇ ਘਰੋਂ ਸਾਰਿਆਂ ਲਈ ਚਾਹ ਬਣਾ ਲਿਆਈ। ਇੰਨੇ ਨੂੰ ਮਿੰਦੋ ਨੂੰ ਵੀ ਹੋਸ਼ ਆ ਗਿਆ ਤਾਂ ਉਹ ਇੱਕਦਮ ਹੋਸ਼ ਵਿੱਚ ਆਉਂਦੇ ਹੀ ਹਰਨਾਮ ਹਰਨਾਮ ਚੀਕਣ ਲੱਗੀ। ਨਸੀਬੋ ਤੇ ਚਰਨੋਂ ਨੇ ਬੜੀ ਮੁਸ਼ਕਲ ਨਾਲ ਉਸ ਨੂੰ ਸੰਭਾਲਿਆ ਸੀ, ਪਰ ਫਿਰ ਵੀ ਉਹ ਉੱਚੀ ਉੱਚੀ ਵੈਣ ਪਾਉਣ ਲੱਗੀ, ਹਰਨਾਮ ਦਾ ਨਾਂ ਚਲਾਉਂਦੀ ਰਹੀ। ਕਿਸੇ ਤੋਂ ਵੀ ਮਿੰਦੋ ਦੀ ਹਾਲਤ ਦੇਖੀ ਨਹੀਂ ਜਾ ਰਹੀ ਸੀ। ਸਾਰਿਆਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸਨ। ਚਰਨੋਂ ਤੇ ਨਸੀਬੋ ਵਿੱਚ ਉਸ ਤੋਂ ਹੌਸਲਾ ਦੇ ਰਹੀਆਂ ਸਨ, ਪਰ ਉਹ ਵੀ ਪੁੱਤਰਾਂ ਦੀਆਂ ਮਾਵਾਂ ਸਨ, ਇਸ ਲਈ ਮਿੰਦੋ ਦਾ ਦਰਦ ਵੀ ਸਮਝ ਰਹੀਆਂ ਸਨ। ਇੱਕ ਮਾਂ ਲਈ ਜਵਾਨ ਪੁੱਤ ਦੀ ਮੌਤ ਦਾ ਯਕੀਨ ਕਰ ਪਾਉਣਾ ਬਹੁਤ ਹੀ ਮੁਸ਼ਕਲ ਸੀ। ਉੱਥੇ ਮੌਜੂਦ ਸਾਰੇ ਜਨਾਨੀਆਂ ਉਹਦੇ ਆਲੇ ਦੁਆਲੇ ਬੈਠੀਆਂ ਉਹਨੂੰ ਧਰਵਾਸ ਦੇ ਰਹੀਆਂ ਸਨ, ਪਰ ਇੱਕ ਮਾਂ ਲਈ ਉਹਦੀ ਔਲਾਦ ਦੀ ਦੁੱਖ ਮੌਤ ਦਾ ਦੁੱਖ ਸਹਿਣਾ ਬਹੁਤ ਔਖਾ ਹੁੰਦਾ ਹੈ। ਢਿੱਡੋਂ ਜੰਮਿਆਂ ਨੂੰ ਅਜਿਹੀ ਹਾਲਤ ਦੇਖ ਕੇ ਤਾਂ ਮਾਂ ਦੀਆਂ ਆਂਦਰਾਂ ਹੀ ਬਾਹਰ ਆਉਣ ਨੂੰ ਕਰਦੀਆਂ ਹਨ। ਮਾਵਾਂ ਲਈ ਪੁੱਤਰਾਂ ਦਾ ਵਿਛੋੜਾ ਝੱਲਣਾ ਬਹੁਤ ਹੀ ਪੀੜਾਦਾਇਕ ਹੈ। ਮਿੰਦੋ ਬਾਰ-ਬਾਰ ਬੋਲੀ ਜਾ ਰਹੀ ਸੀ, ਮੈਂ ਕਿਉਂ ਗਈ ਉਹਨੂੰ ਇਕੱਲਿਆਂ ਛੱਡ ਕੇ? ਜੇ ਮੈਂ ਨਾ ਜਾਂਦੀ ਤਾਂ ਉਹ ਇਹ ਕੰਮ ਨਹੀਂ ਕਰਦਾ। ਵੇ ਹਰਨਾਮੇ, ਆ ਜਾ ਵੇ ਪੁੱਤਰਾ, ਕਿੱਥੇ ਚਲਾ ਗਿਆ ਵੇ? ਬਿਸ਼ਨ ਸਿੰਘ ਦੂਜੇ ਪਾਸੇ ਬਿਸ਼ਨ ਸਿੰਘ ਵੀ ਆਪਣੇ ਆਪ ਨੂੰ ਕੋਸ ਰਿਹਾ ਸੀ ਤੇ ਇਹੋ ਬੋਲ ਰਿਹਾ ਸੀ ਕਿ ਅਸੀਂ ਆਪ ਹੀ ਇਹਨਾਂ ਹਾਲਾਤਾਂ ਦੇ ਜ਼ਿੰਮੇਵਾਰ ਹਾਂ। ਅਸੀਂ ਆਪਣੀ ਔਲਾਦ ਦੀ ਸਹੀ ਪਰਵਰਿਸ਼ ਨਹੀਂ ਕਰ ਸਕ ਪਾਏ, ਨਾ ਉਹਨੂੰ ਚੰਗੇ ਬੁਰੇ ਸਮਝਾ ਪਾਏ। ਉਹ ਗਲਤ ਸੰਗਤ ਵਿੱਚ ਪੈ ਗਿਆ, ਜਿਹਦਾ ਨਤੀਜਾ ਅੱਜ ਸਾਡੇ ਸਾਹਮਣੇ ਹੈ। ਸਰਪੰਚ ਕਹਿੰਦਾ, ਦੱਸ ਬਈ ਇੰਨਾ ਵੀ ਕੀ ਗੁੱਸਾ ਕਿ ਬੰਦਾ ਆਪਣੀ ਜਾਨ ਹੀ ਲੈ ਲਵੇ। ਤੁਸੀਂ ਕਿਹੜਾ ਭਾਈ ਕੁਝ ਮਾੜਾ ਕਰਨ ਲੱਗੇ ਸੀ? ਤੁਸੀਂ ਤਾਂ ਆਪਣੇ ਗਿਲੇ ਸ਼ਿਕਵੇ ਭੁੱਲ ਕੇ ਨਵੇਂ ਸਿਰੇ ਤੋਂ ਇਕੱਠੇ ਹੋਣ ਲੱਗੇ ਸੀ। ਉਹਨੂੰ ਤਾਂ ਉਲਟਾ ਖੁਸ਼ ਹੋਣਾ ਚਾਹੀਦਾ ਸੀ ਕਿ ਇੰਨੇ ਸਾਲਾਂ ਤੋਂ ਟੁੱਟਿਆ ਪਰਿਵਾਰ ਇੱਕ ਹੋਣ ਲੱਗਾ ਹੈ। ਅਸੀਂ ਤਾਂ ਆਪ ਸਵੇਰੇ ਗੁਰਦੁਆਰਾ ਸਾਹਿਬ ਵਿਖੇ ਸਾਰਿਆਂ ਨੂੰ ਇਕੱਠੇ ਦੇਖ ਕੇ ਖੁਸ਼ ਸੀ ਕਿ ਚਲੋ ਭਾਈ ਇੱਕ ਟੁੱਟਿਆ ਪਰਿਵਾਰ ਫਿਰ ਤੋਂ ਜੁੜ ਗਿਆ। ਆਹ ਪੁੱਛ ਲਓ ਮੇਜਰ ਸਿੰਘ ਨੂੰ, ਕੋਲ ਹੀ ਬੈਠਾ ਹੈ। ਸਰਪੰਚ ਮੇਜਰ ਵੱਲ ਇਸ਼ਾਰਾ ਕਰਦੇ ਹੋਏ ਬੋਲਿਆ।
ਮੇਜਰ ਸਿੰਘ ਕਹਿੰਦਾ, ਠੀਕ ਕਹਿ ਰਹੇ ਹਨ ਸਰਪੰਚ ਸਾਹਿਬ, ਇਹਨਾਂ ਨੇ ਤਾਂ ਬਲਕਿ ਗੁਰਦੁਆਰੇ ਬੈਠਿਆਂ ਨੇ ਹੀ ਮੈਨੂੰ ਕਿਹਾ, ਮੇਜਰ ਸਿਆਂ ਆਹ ਤਾਂ ਕਮਾਲ ਹੀ ਹੋ ਗਿਆ ਅੱਜ, ਕਰਮ ਸਿਉਂ ਦਾ ਸਾਰਾ ਪਰਿਵਾਰ ਪ੍ਰੋਗਰਾਮ 'ਤੇ ਇਕੱਠਾ ਹੋ ਗਿਆ। ਇਹ ਤਾਂ ਬਹੁਤ ਖੁਸ਼ੀ ਦੀ ਗੱਲ ਹੈ। ਨਾਲੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਵੀ ਕੀਤਾ ਕਿ ਇੰਝ ਹੀ ਟੁੱਟੇ ਪਰਿਵਾਰਾਂ ਨੂੰ ਜੋੜਦੇ ਰਹੀਂ ਸੱਚੇ ਪਾਤਸ਼ਾਹ। ਪਰ ਕਿਸੇ ਨੇ ਸੋਚਿਆ ਸੀ ਕਿ ਸਵੇਰ ਦੀਆਂ ਖੁਸ਼ੀਆਂ ਅੱਜ ਰਾਤ ਨੂੰ ਹੀ ਹੰਝੂਆਂ ਵਿੱਚ ਬਦਲ ਜਾਣਗੀਆਂ। ਜੋ ਵੀ ਹੋਇਆ ਬਾਈ ਬਹੁਤ ਮਾੜਾ ਹੋਇਆ, ਖੌਰੇ ਇਹਨਾਂ ਦੀਆਂ ਖੁਸ਼ੀਆਂ ਨੂੰ ਕਿਹਦੀ ਨਜ਼ਰ ਲੱਗ ਗਈ। ਸਰਪੰਚ ਕਹਿੰਦਾ, ਮੇਜਰ ਸਿਆਂ ਇਹੀ ਰੱਬ ਦੇ ਰੰਗ ਨੇ ਜੋ ਕੋਈ ਵੀ ਨਹੀਂ ਜਾਣ ਸਕਦਾ, ਉਹ ਤਾਂ ਭਾਣਾ ਮਿੱਠਾ ਕਰਕੇ ਮੰਨਣਾ ਪੈਂਦਾ ਹੈ। ਨਜ਼ਰ ਕਿਹਦੀ ਲੱਗਣੀ ਆ ਬਾਈ, ਸਵੇਰ ਦੇ ਗਏ ਬਿਸ਼ਨ ਸਿਉਂ ਹੁਣੀ ਤਾਂ ਰਾਤ ਨੂੰ ਘਰੇ ਆਏ ਸਨ, ਫਿਰ ਬਾਹਰੋਂ ਤਾਲਾ ਵੀ ਮਾਰ ਕੇ ਗਏ ਸਨ। ਹਰਨਾਮ ਘਰੋਂ ਬਾਹਰ ਵੀ ਨਹੀਂ ਕੀਤੀ ਜਾ ਸਕਦਾ ਸੀ। ਪਤਾ ਨਹੀਂ ਬਈ ਮੁੰਡੇ ਦੇ ਦਿਮਾਗ ਵਿੱਚ ਆਖਰ ਚੱਲ ਕੀ ਰਿਹਾ ਸੀ ਜੋ ਆਹ ਕਦਮ ਚੁੱਕਿਆ। ਇਹ ਕਿਸੇ ਵੱਲੋਂ ਕੀਤੀ ਵਾਰਦਾਤ ਤਾਂ ਨਹੀਂ ਲੱਗ ਰਹੀ, ਤਾਲਾ ਤਾਂ ਇਹਨਾਂ ਨੇ ਆਪ ਆ ਕੇ ਖੋਲ੍ਹਿਆ। ਬਾਕੀ ਤਾਂ ਪੁਲਿਸ ਦਾ ਕੰਮ ਹੈ, ਕੀ ਸਹੀ ਹੈ ਕੀ ਗਲਤ ਹੈ ਉਹ ਆਪੇ ਪਤਾ ਕਰ ਲਊ। ਕਾਫੀ ਰਾਤ ਹੋ ਚੁੱਕੀ ਸੀ, ਇਸ ਲਈ ਤਕਰੀਬਨ ਸਾਰੇ ਪਿੰਡ ਵਾਲੇ ਤੇ ਪੰਚਾਇਤ ਮੈਂਬਰ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਸੁਰਜੀਤ ਨੇ ਬੀਰੋ ਨੂੰ ਫੋਨ ਕਰਕੇ ਸੌਣ ਲਈ ਕਹਿ ਦਿੱਤਾ ਸੀ। ਬੀਰੋ ਕਹਿੰਦੀ, ਪਰ ਅੱਗਿਓਂ ਕਿਹਾ ਕਿ ਮੈਂ ਤਾਂ ਸੀਰਤ ਨੂੰ ਲੈ ਕੇ ਉੱਥੇ ਆ ਜਾਂਦੀ ਹਾਂ। ਸੁਰਜੀਤ ਕਹਿੰਦਾ, ਉਸਨੂੰ ਮਨ੍ਹਾ ਕਰ ਦਿੱਤਾ, ਕਿਹਾ ਨਹੀਂ ਹਜੇ ਆਉਣ ਦੀ ਕੋਈ ਜ਼ਰੂਰਤ ਨਹੀਂ, ਤੂੰ ਚੁੱਪਚਾਪ ਸੌਂ ਜਾ, ਜੱਸੀ ਤੇ ਸਨੀ ਨੂੰ ਵੀ ਸੌਣ ਨੂੰ ਕਹਿ ਦੇ, ਬਹੁਤ ਰਾਤ ਹੋ ਚੁੱਕੀ ਹੈ, ਤੁਸੀਂ ਸਾਰੇ ਸਵੇਰ ਨੂੰ ਇੱਧਰ ਆ ਜਾਇਓ। ਇੰਨਾ ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਇੱਧਰ ਬੀਰੋ ਨੇ ਜੱਸੀ ਤੇ ਸਨੀ ਨੂੰ ਸੌਣ ਲਈ ਕਿਹਾ, ਆਪ ਵੀ ਸੀਰਤ ਨਾਲ ਪੈ ਗਈ, ਪਰ ਉਸਨੂੰ ਨੀਂਦ ਕਿੱਥੇ ਆ ਰਹੀ ਸੀ। ਉਹ ਖੁਦ ਇਹੋ ਸੋਚ ਰਹੀ ਸੀ ਕਿ ਆਖਿਰ ਹਰਨਾਮ ਨੇ ਅਜਿਹਾ ਕਿਉਂ ਕੀਤਾ, ਕਿਉਂਕਿ ਪਰਿਵਾਰ ਦੇ ਇੱਕ ਹੋਣ ਤੇ ਕੋਈ ਸੁਸਾਈਡ ਕਿਉਂ ਕਰੂਗਾ ਭਲਾ। ਉਹ ਕਈ ਹੋਰ ਤਰ੍ਹਾਂ ਦੇ ਵਿਚਾਰਾਂ ਵਿੱਚ ਉਲਝ ਜਾ ਰਹੀ ਸੀ ਤੇ ਸੌਂ ਗਈ। ਦੂਜੇ ਪਾਸੇ ਸੁਰਜੀਤ ਦੇ ਮੰਮੀ ਡੈਡੀ ਨਾਲ ਬਿਸ਼ਨ ਸਿੰਘ ਦੇ ਘਰ ਹੀ ਰੁਕ ਗਏ ਸੀ। ਕਿਸੇ ਦੀ ਵੀ ਅੱਖਾਂ ਵਿੱਚ ਨੀਂਦ ਨਹੀਂ ਸੀ, ਸਾਰੇ ਬੈਠੇ ਸਵੇਰ ਹੋਣ ਦਾ ਇੰਤਜ਼ਾਰ ਕਰ ਰਹੇ ਸਨ। ਮਿੰਦੋ ਦਾ ਰੋ ਰੋ ਕੇ ਬੁਰਾ ਹਾਲ ਸੀ। ਸਾਰਿਆਂ ਨੇ ਬੈਠੇ ਬੈਠੇ ਹੀ ਰਾਤ ਲੰਘਾ ਦਿੱਤੀ। ਸਵੇਰ ਦੇ ਚਾਰ ਵੱਜ ਚੁੱਕੇ ਸਨ। ਗੁਰਦੁਆਰਾ ਸਾਹਿਬ ਤੋਂ ਪਾਠੀ ਸਿੰਘ ਦੀ ਆਵਾਜ਼ ਆਉਣ ਲੱਗ ਪਈ। ਨਸੀਬੋ ਨਸੀਬੋ ਨੇ ਸਰਜੀਤ ਨੂੰ ਘਰ ਜਾਣ ਨੂੰ ਕਿਹਾ ਤੇ ਇਹ ਵੀ ਕਿਹਾ ਕਿ ਹੋਰ ਦੋ ਘੰਟਿਆਂ ਤੱਕ ਆ ਜਾਵੀਂ, ਚਾਹ ਵੀ ਬਣਾ ਕੇ ਲੈ ਆਈਂ ਤੇ ਚਾਚੀ ਨੂੰ ਕੁਝ ਖਿਲਾ ਪਿਲਾ ਕੇ ਦਵਾਈ ਵੀ ਦਿਖਾਉਣੀ ਹੈ। ਮਿੰਦੋ ਕਹਿੰਦੀ, ਨਹੀਂ ਮੈਂ ਕੁਝ ਨਹੀਂ ਖਾਣਾ ਪੀਣਾ, ਮੈਨੂੰ ਹਰਨਾਮ ਲਿਆ ਦਿਓ ਕਿਤਿਓਂ। ਨਸੀਬੋ ਕਹਿੰਦੀ, ਕਿਉਂ ਨਹੀਂ ਖਾਣਾ ਪੀਣਾ, ਤੇਰੇ ਕੁਝ ਨਾ ਖਾਣ ਪੀਣ ਨਾਲ ਜਿਹੜਾ ਚਲਾ ਗਿਆ ਉਹ ਥੋੜ੍ਹੀ ਮੁੜ ਆਊਗਾ। ਕੁੜੇ ਕਾਹਨੂੰ ਆਪਣੀ ਸਿਹਤ ਖਰਾਬ ਕਰਨ ਤੇ ਲੱਗੀ ਐ, ਕਮਲੀ ਨਾ ਬਣ, ਹੌਸਲਾ ਕਰ ਮੇਰੀ ਭੈਣ, ਜਾ ਵੀ ਹੁਣ ਤੂੰ ਕਿਉਂ ਖੜਾ ਹੈ। ਨਸੀਬੋ ਨੇ ਸਰਜੀਤ ਨੂੰ ਘਰ ਭੇਜ ਦਿੱਤਾ। ਮਿੰਦੋ ਮਿੰਦੋ ਫੇਰ ਰੋਣ ਲੱਗ ਪੈਂਦੀ ਹੈ ਕਿ ਕੱਲ੍ਹ ਸਵੇਰੇ ਹੀ ਹਰਨਾਮ ਸ਼ਰਾਬ ਪੀ ਕੇ ਬੋਲਣ ਲੱਗ ਗਿਆ ਸੀ। ਅਸੀਂ ਦੋਹਾਂ ਨੇ ਉਹਦੀ ਗੱਲਾਂ ਵੱਲ ਧਿਆਨ ਨਹੀਂ ਦਿੱਤਾ। ਸਾਨੂੰ ਪਤਾ ਸੀ ਕਿ ਉਹਨੇ ਪੀਤੀ ਹੋਈ ਹੈ। ਉਹਨੂੰ ਕੁਝ ਕਹਿਣ ਦੇ ਸਮਝਾਉਣ ਦਾ ਕੋਈ ਫਾਇਦਾ ਨਹੀਂ ਸੀ। ਇਸ ਲਈ ਦੀਦੀ, ਅਸੀਂ ਤਾਂ ਖੁਸ਼ੀ-ਖੁਸ਼ੀ ਤੁਹਾਡੇ ਘਰ ਆ ਗਏ ਸੀ ਉਹਨੂੰ ਬੋਲਦੇ ਨੂੰ ਛੱਡ ਕੇ, ਪਰ ਸਾਨੂੰ ਕੀ ਪਤਾ ਸੀ ਘਰੇ ਮੁੜਦਿਆਂ ਨੂੰ ਆਹ ਕੁਝ ਦੇਖਣ ਨੂੰ ਮਿਲਣਾ ਹੈ। ਨਸੀਬੋ ਕਹਿੰਦੀ, ਕਦੋਂ ਕੀ ਹੋ ਜਾਣਾ ਮਿੰਦੋ, ਇਹ ਤਾਂ ਪਤਾ ਨਹੀਂ ਹੁੰਦਾ। ਇਹ ਤਾਂ ਵਿਧੀ ਦਾ ਵਿਧਾਨ ਹੁੰਦਾ, ਕੁਦਰਤ ਦਾ ਭੇਦ ਨੇ, ਇਹ ਉਹੀ ਜਾਣਦਾ ਜਿਹੜਾ ਸਭ ਦਾ ਮਾਲਕ ਹੈ। ਵਾਹਿਗੁਰੂ ਵਾਹਿਗੁਰੂ। ਦੂਜੇ ਪਾਸੇ ਸੁਰਜੀਤ ਘਰ ਪਹੁੰਚਦਾ ਹੈ ਤਾਂ ਜੱਸੀ ਪਹਿਲਾਂ ਹੀ ਰਸੋਈ ਵਿੱਚ ਬੀਰੋ ਦੇ ਆਪਣੀ ਲਈ ਚਾਹ ਬਣਾ ਰਹੀ ਸੀ। ਸੁਰਜੀਤ ਨੂੰ ਦੇਖ ਪੁੱਛਿਆ, ਭਾਜੀ ਤੁਸੀਂ ਚਾਹ ਲਓਗੇ? ਸੁਰਜੀਤ ਕਹਿੰਦਾ, ਹਾਂ ਪੀ ਲਊਂਗਾ, ਨਾਲੇ ਉੱਧਰ ਲਈ ਵੀ ਚਾਹ ਕੱਪ ਬਣਾ ਦਿਓ ਚਾਹ। ਇਹ ਅੱਧਾ ਬਣਾ ਲਈ। ਸੁਰਜੀਤ ਕਮਰੇ ਵਿੱਚ ਆਉਂਦਾ ਹੈ ਤਾਂ ਦੇਖਦੇ ਕਿ ਬੀਰੋ ਸੀਰਤ ਨੂੰ ਲੈ ਕੇ ਬੈਠੀ ਸੀ। ਸਨੀ ਕੋਲ ਹੀ ਡਹੇ ਮੰਜੇ ਤੇ ਹਜੇ ਸੁੱਤਾ ਪਿਆ ਸੀ। ਸੁਰਜੀਤ ਵੀ ਬੀਰੋ ਕੋਲ ਜਾ ਕੇ ਬੈੱਡ ਤੇ ਰੱਖੀ ਰਜਾਈ ਵਿੱਚ ਵੜ ਕੇ ਬੈਠ ਗਿਆ। ਬੀਰੋ ਕਹਿੰਦੀ ਬੀਰੋ ਨੇ ਸੁਰਜੀਤ ਨੂੰ ਦੇਖ ਕੇ ਕਿਹਾ, ਬਹੁਤ ਮਾੜਾ ਹੋਇਆ ਚਾਚੀ ਹੁਣਾਂ ਨਾਲ। ਕੱਲ੍ਹ ਤੱਕ ਸਭ ਕਿੰਨੇ ਖੁਸ਼ ਸਨ, ਹੈ ਨਾ ਜੀ? ਸੁਰਜੀਤ ਕਹਿੰਦਾ, ਮਾੜਾ ਤਾਂ ਬਹੁਤ ਹੋਇਆ ਬੀਰੋ, ਚਾਚਾ ਚਾਚੀ ਦੀ ਹਾਲਤ ਦੇਖੀ ਨਹੀਂ ਜਾ ਰਹੀ। ਚਾਚੀ ਦਾ ਤਾਂ ਰੋ ਰੋ ਕੇ ਬੁਰਾ ਹਾਲ ਹੈ। ਰਾਤ ਗੁਰਨਾਮ ਨੂੰ ਕਿਹਾ ਮੈਂ ਜਲਦੀ ਆਉਣ ਲਈ, ਉਹ ਵੀ ਕਹਿੰਦਾ ਕੋਸ਼ਿਸ਼ ਕਰਦਾ, ਅੱਜ ਦੱਸ ਦਊਗਾ ਫੋਨ ਕਰਕੇ ਕਦੋਂ ਤੱਕ ਆਵੇਗਾ, ਫਿਰ ਉਸੇ ਹਿਸਾਬ ਨਾਲ ਹਰਨਾਮ ਦਾ ਸੰਸਕਾਰ ਕਰਾਂਗੇ। ਬੀਰੋ ਕਹਿੰਦੀ, ਇੱਕ ਗੱਲ ਪੁੱਛਾਂ ਤੁਹਾਡੇ ਤੋਂ? ਸੁਰਜੀਤ ਕਹਿੰਦਾ, ਹਾਂ ਪੁੱਛ, ਕਿਹੜੀ ਗੱਲ ਹੈ? ਬੀਰੋ ਕਹਿੰਦੀ, ਤੁਹਾਨੂੰ ਕੀ ਲੱਗਦਾ ਹਰਨਾਮ ਵੀਰੇ ਨੇ ਸੁਸਾਈਡ ਹੀ ਕੀਤਾ ਹੈ? ਸੁਰਜੀਤ ਕਹਿੰਦਾ, ਹਾਂ ਬੀਰੋ, ਦੇਖ ਕੇ ਤਾਂ ਇੰਝ ਹੀ ਲੱਗਦਾ ਸੀ, ਹੋਰ ਤਾਂ ਮੈਨੂੰ ਉੱਥੇ ਕੁਝ ਅਜੀਬ ਨਹੀਂ ਲੱਗਿਆ। ਜਦੋਂ ਮੈਂ ਪਹੁੰਚਿਆ ਡਾਕਟਰ ਨੂੰ ਲੈ ਕੇ ਤਾਂ ਚਾਚਾ ਬੇਹੋਸ਼ ਪਈ ਚਾਚੀ ਨੂੰ ਲੈ ਕੇ ਬੈਠਾ ਸੀ। ਮੰਮੀ ਡੈਡੀ ਵੀ ਰੋਈ ਜਾ ਰਹੇ ਸਨ ਤੇ ਹਰਨਾਮ ਦੀ ਲਾਸ਼ ਪੱਖੇ ਨਾਲ ਲਟਕ ਰਹੀ ਸੀ। ਥੱਲੇ ਸਟੂਲ ਡਿੱਗਿਆ ਪਿਆ ਸੀ ਜਿਹਦੇ ਤੇ ਉਹਨੇ ਚੜ੍ਹ ਕੇ ਇਹ ਕੰਮ ਕੀਤਾ ਹੋਣਾ। ਸ਼ਰਾਬ ਦੀਆਂ ਬੋਤਲਾਂ, ਕੱਚ ਦੇ ਗਿਲਾਸ ਪਏ ਸੀ। ਰਾਤ ਪੁਲਿਸ ਨੂੰ ਵੀ ਕਮਰੇ ਨੂੰ ਸੀਲ ਕਰ ਗਈ ਸੀ ਤੇ ਕਮਰੇ 'ਚ ਕਿਸੇ ਨੂੰ ਵੀ ਜਾਣ ਤੋਂ ਮਨ੍ਹਾ ਕੀਤਾ। ਉਹ ਅੱਜ ਆਉਣਗੇ ਪੂਰੀ ਤਰ੍ਹਾਂ ਪੁੱਛਗਿੱਛ ਕਰਨ ਲਈ। ਜੱਸੀ ਸਾਰਿਆਂ ਲਈ ਚਾਹ ਬਣਾ ਲਈ ਤੇ ਸਨੀ ਨੂੰ ਵੀ ਜਗਾਇਆ। ਜੱਸੀ ਕਹਿੰਦੀ, ਭਾਜੀ ਮੈਂ ਉੱਧਰ ਲਈ ਵੀ ਚਾਹ ਡੋਲੂ ਵਿੱਚ ਪਾ ਕੇ ਰੱਖ ਦਿੱਤੀ ਹੈ, ਤੁਸੀਂ ਲੈ ਜਾਇਓ, ਨਾਲ ਖਾਣ ਵਾਸਤੇ ਮੱਠੀਆਂ ਵੀ ਰੱਖ ਦਿੱਤੀਆਂ ਨੇ। ਸੁਰਜੀਤ ਕਹਿੰਦਾ, ਠੀਕ ਹੈ ਜੱਸੀ, ਬਸ ਹੁਣੇ ਜਾਂਦਾ ਚਾਹ ਪੀ ਕੇ। ਬੀਰੋ ਕਹਿੰਦੀ, ਜੱਸੀ ਅਸੀਂ ਵੀ ਨਾਲ ਹੀ ਚੱਲਦੇ ਹਾਂ ਤੇਰੇ ਭਾਜੀ ਦੇ, ਇੱਥੇ ਬੈਠਿਆਂ ਨੇ ਵੀ ਕੀ ਕਰਨਾ ਸੀ। ਜਾਂ ਅਲਮਾਰੀ ਵਿੱਚੋਂ ਤੇਰਾ ਛੋਟਾ ਕੰਬਲ ਕੱਢ ਕੇ ਮੈਨੂੰ ਸੀਰਤ ਵਾਸਤੇ ਦੇ, ਉਹਦੇ ਵਿੱਚ ਆਪਾਂ ਲਪੇਟ ਲੈਂਦੇ ਹਾਂ। ਜੱਸੀ ਕਹਿੰਦੀ, ਹਾਂਜੀ ਭਾਬੀ, ਹੁਣੇ ਕੱਢਦੀ ਹਾਂ। ਜੱਸੀ ਕੰਬਲ ਕੱਢਣ ਲੱਗਦੀ ਹੈ ਤਾਂ ਸਾਰੇ ਜਾਣੇ ਚਾਹ ਪੀ ਲੈਂਦੇ ਹਨ ਤੇ ਜਾਣ ਲਈ ਉੱਠਦੇ ਹਨ। ਬੀਰੋ ਸੀਰਤ ਨੂੰ ਚੰਗੀ ਤਰ੍ਹਾਂ ਕੰਬਲ ਵਿੱਚ ਲਪੇਟ ਲੈਂਦੀ ਹੈ, ਖੁਦ ਵੀ ਪੈਰਾਂ ਵਿੱਚ ਜਰਾਬਾਂ ਪਾ ਕੇ ਸਿਰ ਤੇ ਸਕਾਰਫ ਤੇ ਸ਼ਾਲ ਲੈ ਲੈਂਦੀ ਹੈ। ਘਰੋਂ ਨਿਕਲਣ ਹੀ ਲੱਗਦੇ ਹਨ, ਇੰਨੇ ਨੂੰ ਚਰਨੋਂ ਦਾ ਫੋਨ ਵੱਜਿਆ ਜੋ ਰਾਤ ਦਾ ਸਨੀ ਕੋਲ ਹੀ ਸੀ, ਪਰ ਸਨੀ ਨੇ ਦੇਖ ਕੇ ਇਗਨੋਰ ਕਰ ਦਿੱਤਾ। ਤਾਂ ਸੁਰਜੀਤ ਨੇ ਪੁੱਛਿਆ। ਸੁਰਜੀਤ ਕਹਿੰਦਾ, ਕੀ ਹੋਇਆ ਸਨੀ, ਫੋਨ ਕਿਉਂ ਨਹੀਂ ਚੁੱਕਦਾ, ਬਾਰ-ਬਾਰ ਵੱਜ ਰਿਹਾ ਹੈ। ਸਨੀ ਕਹਿੰਦਾ, ਕੈਨੇਡਾ ਤੋਂ ਡੈਡੀ ਦਾ ਫੋਨ ਆ ਗਿਆ।
ਭਾਜੀ, ਮੈਂ ਨਹੀਂ ਕਰਨੀ ਗੱਲ। ਸੁਰਜੀਤ ਕਹਿੰਦਾ, ਇੱਦਾਂ ਨਹੀਂ ਕਰੀਦਾ, ਚੁੱਕ ਲੈ ਫੋਨ, ਨਾਲੇ ਹਰਨਾਮ ਬਾਰੇ ਦੱਸ ਦੇਈਂ। ਸਨੀ ਕਹਿੰਦਾ, ਠੀਕ ਹੈ ਭਾਜੀ, ਤੁਹਾਡੇ ਕਰਕੇ ਕਰਨ ਲੱਗਾ ਗੱਲ, ਨਹੀਂ ਤਾਂ ਮੇਰਾ ਬਿਲਕੁਲ ਨਹੀਂ ਮਨ ਕਰਦਾ ਉਹਨਾਂ ਨਾਲ ਬੁਲਾਉਣ ਨੂੰ। ਸਨੀ ਫੋਨ ਚੁੱਕਦਾ ਹੈ ਤੇ ਸਤਿ ਸ਼੍ਰੀ ਅਕਾਲ ਡੈਡੀ ਜੀ ਕਹਿੰਦਾ। ਕਰਤਾਰ ਕਹਿੰਦਾ ਕਰਤਾਰ ਸਤਿ ਸ਼੍ਰੀ ਅਕਾਲ ਕਹਿੰਦੇ ਹੋਏ ਪੁੱਛਦਾ ਹੈ ਕਿ ਤੇਰੀ ਮੰਮੀ ਕਿੱਥੇ ਹੈ, ਗੱਲ ਕਰਾ ਜਰਾ। ਸਨੀ ਕਹਿੰਦਾ, ਡੈਡੀ ਮੰਮੀ ਘਰ ਨਹੀਂ ਹੈਗੇ, ਉਹ ਬਿਸ਼ਨ ਤਾਇਆ ਜੀ ਦੇ ਘਰੇ ਹੀ ਆ ਕੱਲ੍ਹ ਰਾਤ ਦੀ, ਹਰਨਾਮ ਵੀਰੇ ਨੇ ਸੁਸਾਈਡ ਕਰ ਲਿਆ, ਅਸੀਂ ਵੀ ਹੁਣ ਉੱਥੇ ਹੀ ਚੱਲੇ ਸੀ। ਕਰਤਾਰ ਕਹਿੰਦਾ, ਉਹ ਤਾਂ ਮੈਨੂੰ ਪਤਾ ਲੱਗ ਗਿਆ ਹਰਨਾਮ ਦੇ ਸੁਸਾਈਡ ਦਾ, ਇਸ ਲਈ ਤਾਂ ਫੋਨ ਕੀਤਾ ਵੀ ਜਿਹੜੀ ਗੱਲ ਮੈਨੂੰ ਤੁਹਾਡੇ ਤੋਂ ਪਤਾ ਲੱਗਣੀ ਚਾਹੀਦੀ ਹੈ ਉਹ ਗੱਲ ਮੈਨੂੰ ਦੂਜੇ ਤੋਂ ਪਤਾ ਲੱਗ ਰਹੀ ਹੈ। ਜੇ ਤੇਰੇ ਕੋਲ ਫੋਨ ਨਹੀਂ ਸੀ ਤਾਂ ਤੇਰੇ ਤੋਂ ਫੋ ਮੈਨੂੰ ਫੋਨ ਨਹੀਂ ਕੀਤਾ। ਸਨੀ ਕਹਿੰਦਾ, ਉਹ ਰਾਤ ਨੂੰ ਸਾਰੇ ਇੰਨੇ ਪਰੇਸ਼ਾਨ ਸੀ ਤਾਂ ਧਿਆਨ ਨਹੀਂ ਦੇ ਰਿਹਾ ਫੋਨ ਚੁੱਕ ਕਰਨ ਦਾ। ਕਰਤਾਰ ਕਹਿੰਦਾ, ਹਾਂ ਹਾਂ, ਤੁਹਾਨੂੰ ਮਾਂ ਪੁੱਤ ਨੂੰ ਮੇਰਾ ਧਿਆਨ ਕਿੱਥੇ ਆਉਣਾ, ਆਪਣੀ ਮਰਜ਼ੀ ਕਰਦੇ ਫਿਰਦੇ ਹੋ, ਮੈਨੂੰ ਕਿੱਥੇ ਕੁਝ ਦੱਸਿਆ ਜਾਂਦਾ। ਸਨੀ ਕਹਿੰਦਾ, ਚੰਗਾ ਡੈਡੀ, ਮੈਂ ਫੋਨ ਰੱਖਦਾ, ਅਸੀਂ ਤਾਇਆ ਜੀ ਹੁਣ ਵਾਲੀ ਚੱਲੇ ਹਾਂ। ਕਰਤਾਰ ਕਹਿੰਦਾ, ਮੈਨੂੰ ਵਾਲੀ ਚੱਲਦੀ ਪਈ ਹੈ ਫੋਨ ਕੱਟਣ ਦੀ। ਅਸੀਂ ਮਤਲਬ ਹੋਰ ਕੌਣ ਹੈ ਤੁਹਾਡੇ ਨਾਲ? ਸਨੀ ਕਹਿੰਦਾ, ਮੈਂ, ਜੱਸੀ ਦੀਦੀ, ਸੁਰਜੀਤ ਭਾਜੀ ਅਤੇ ਵੀਰੋ ਭਾਬੀ, ਅਸੀਂ ਚਾਰੋਂ। ਮੰਮੀ ਕੱਲ੍ਹ ਰਾਤ ਦੇ ਤਾਇਆ ਜੀ ਦੇ ਘਰ ਹੀ ਸਾਰਿਆਂ ਨਾਲ ਨੇ, ਇਸ ਲਈ ਮੰਮੀ ਨੇ ਮੈਨੂੰ, ਜੱਸੀ ਦੀਦੀ ਨੂੰ ਅਤੇ ਵੱਡੇ ਤਾਇਆ ਜੀ ਦੇ ਘਰ ਭੇਜ ਦਿੱਤਾ ਸੀ। ਭਾਬੀ ਵੀ ਘਰ ਇਕੱਲੀ ਸੀ, ਇਸ ਲਈ ਅਸੀਂ ਦੋਨੇ ਭਾਬੀ ਕੋਲ ਰੁਕ ਗਏ ਸੀ। ਕਰਤਾਰ ਕਹਿੰਦਾ, ਅੱਛਾ ਠੀਕ ਹੈ, ਚੰਗਾ ਜਾਓ ਉੱਧਰ ਅਤੇ ਆਪਣੇ ਬਿਸ਼ਨ ਤਾਏ ਨਾਲ ਗੱਲ ਕਰਵਾ ਦੇਈਂ ਮੇਰੀ, ਠੀਕ ਹੈ? ਸਨੀ ਕਹਿੰਦਾ, ਹਾਂਜੀ ਠੀਕ ਹੈ, ਮੈਂ ਕਰਵਾਊ ਉੱਧਰ ਜਾ ਕੇ ਉਹਨਾਂ ਨਾਲ ਗੱਲ। ਬਾਏ। ਸਨੀ ਨੇ ਦੱਸਿਆ ਕਿ ਡੈਡੀ ਤਾਇਆ ਜੀ ਨਾਲ ਗੱਲ ਕਰਾਉਣ ਨੂੰ ਕਹਿੰਦੇ ਸਨ, ਮੈਂ ਕਹਿ ਦਿੱਤਾ ਕਿ ਉੱਧਰ ਜਾ ਕੇ ਕਰਵਾਉਂਦਾ ਹਾਂ। ਸੁਰਜੀਤ ਕਹਿੰਦਾ, ਮਤਲਬ ਉਹਨਾਂ ਨੂੰ ਵੀ ਪਤਾ ਲੱਗ ਗਿਆ ਉੱਧਰ? ਸਨੀ ਕਹਿੰਦਾ, ਹਾਂਜੀ ਭਾਜੀ, ਇਸ ਲਈ ਗੁੱਸੇ ਹੁੰਦੇ ਸੀ ਕਿ ਤੁਸੀਂ ਮੈਨੂੰ ਫੋਨ ਕਰਕੇ ਦੱਸਿਆ ਨਹੀਂ, ਮੈਨੂੰ ਲੋਕਾਂ ਤੋਂ ਪਤਾ ਲੱਗਿਆ ਹੈ। ਸੁਰਜੀਤ ਕਹਿੰਦਾ, ਚੱਲ ਕੋਈ ਨਹੀਂ, ਉੱਧਰ ਜਾ ਕੇ ਹੁਣ ਆਪਣੇ ਤਾਇਆ ਜੀ ਨਾਲ ਗੱਲ ਕਰਵਾ ਦੇਵੀਂ। ਸਨੀ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਸਾਰੇ ਜਾਣੇ ਬਿਸ਼ਨ ਸਿੰਘ ਦੇ ਘਰ ਨੂੰ ਜਾਣ ਨੂੰ ਨਿਕਲ ਪਏ ਤੇ ਤਿੰਨ ਚਾਰ ਮਿੰਟਾਂ ਵਿੱਚ ਹੀ ਘਰੇ ਪਹੁੰਚ ਗਏ। ਮਿੰਦੋ ਹਜੇ ਵੀ ਉੱਚੀ ਉੱਚੀ ਰੋਂਦੀ ਪਈ ਸੀ ਤੇ ਕੁਝ ਵੀ ਆਲੇ ਦੁਆਲੇ ਦੀਆਂ ਗੁਆਂਢਣਾਂ ਵੀ ਅਫਸੋਸ ਕਰਨ ਲਈ ਆ ਗਈਆਂ ਸਨ। ਵੀਰੋ ਵੀ ਆਪਣੀ ਮਿੰਦੋ ਚਾਚੀ ਨੂੰ ਗਲ ਲਾ ਕੇ ਮਿਲੀ। ਦੋਨਾਂ ਜਾਣਿਆਂ ਰੋ ਬੁਰਾ ਹਾਲ ਕਰ ਲਿਆ। ਨਸੀਬੋ ਨੇ ਸੀਰਤ ਨੂੰ ਫੜਦਿਆਂ ਮਿੰਦੋ ਨੂੰ ਹੌਸਲਾ ਦਿੱਤਾ। ਸਨੀ ਤੇ ਸੁਰਜੀਤ ਨੇ ਸਾਰਿਆਂ ਨੂੰ ਗਿਲਾਸਾਂ ਵਿੱਚ ਚਾਹ ਪਾ ਕੇ ਦਿੱਤੀ। ਜੱਸੀ ਨੇ ਮਿੰਦੋ ਨੂੰ ਚਾਹ ਫੜਾਈ, ਪਰ ਉਸਨੇ ਚਾਹ ਪੀਣ ਤੋਂ ਮਨ੍ਹਾ ਕਰ ਦਿੱਤਾ। ਫਿਰ ਨਸੀਬੋ ਨੇ ਚਰਨੋਂ ਦੇ ਵਾਰ-ਵਾਰ ਕਹਿਣ ਤੇ ਉਸਨੇ ਚਾਹ ਲੈ ਲਈ ਤੇ ਇੱਕ ਮੱਠੀ ਖਾਧੀ। ਜੱਸੀ ਵੀ ਸਾਰਿਆਂ ਲਈ ਅੰਦਰ ਹੀ ਕਮਰੇ ਵਿੱਚ ਬੈਠ ਗਈ, ਕਿਉਂਕਿ ਠੰਡ ਦਾ ਟਾਈਮ ਸੀ, ਸਾਰੇ ਬੰਦੇ ਬਾਹਰ ਬਰਾਂਡੇ ਵਿੱਚ ਦਰੀ ਵਿਛਾ ਕੇ ਬੈਠੇ ਸਨ। ਥੋੜ੍ਹੀ ਦੇਰ ਵਿੱਚ ਹੀ ਪੁਲਿਸ ਦੀ ਗੱਡੀ ਦਾ ਹਾਰਨ ਸੁਣਾਈ ਦਿੱਤਾ। ਇੰਸਪੈਕਟਰ ਕਬੀਰ ਸਿੰਘ ਦੇ ਨਾਲ ਚਾਰ ਹਵਲਦਾਰ। ਇੰਸਪੈਕਟਰ ਨੇ ਅੰਦਰ ਆਉਂਦਿਆਂ ਹੀ ਹਵਲਦਾਰਾਂ ਨੂੰ ਕਮਰੇ ਦੀ ਚੰਗੀ ਤਰ੍ਹਾਂ ਛਾਣਬੀਣ ਕਰਨ ਲਈ ਕਿਹਾ ਤੇ ਸ਼ੱਕ ਦੇ ਦਾਇਰੇ ਵਿੱਚ ਆਉਂਦੀਆਂ ਚੀਜ਼ਾਂ ਨੂੰ ਜ਼ਬਤ ਕਰਨ ਲਈ ਕਿਹਾ।
ਕਬੀਰ ਸਿੰਘ ਆਪ ਘਰ ਦੇ ਮੈਂਬਰ ਤੇ ਮੌਜੂਦਾ ਪਿੰਡ ਦੇ ਹੋਰ ਬੰਦਿਆਂ ਨਾਲ ਗੱਲਬਾਤ ਕਰਨ ਲੱਗਾ। ਗੱਲਬਾਤ ਦੌਰਾਨ ਉਸ ਨੂੰ ਇੱਕ ਦਿਨ ਪਹਿਲਾਂ ਜੋ ਵੀ ਕੁਝ ਹੋਇਆ ਸੀ, ਸੱਚ-ਸੱਚ ਦੱਸ ਦਿੱਤਾ ਗਿਆ। ਬਾਕੀ ਆਂਢ ਗੁਆਂਢ ਦੇ ਬੈਠੇ ਬੰਦਿਆਂ ਤੋਂ ਵੀ ਪੁੱਛਗਿੱਛ ਕੀਤੀ ਗਈ ਤਾਂ ਕਬੀਰ ਸਿੰਘ ਨੂੰ ਕਰਮ ਸਿੰਘ ਦੇ ਪਰਿਵਾਰ ਦੇ ਅਲੱਗ ਹੋਣ ਬਾਰੇ ਵੀ ਪਤਾ ਲੱਗਿਆ। ਇੱਕ ਦਿਨ ਪਹਿਲਾਂ ਹੀ ਇਕੱਠੇ ਹੋਣ ਬਾਰੇ ਪਤਾ ਚੱਲ ਗਿਆ ਸੀ, ਜਿਹਦੇ ਕਰਕੇ ਹਰਨਾਮ ਕਾਫੀ ਗੁੱਸੇ ਵਿੱਚ ਸੀ। ਹੁਣ ਕਬੀਰ ਸਿੰਘ ਦੇ ਦਿਮਾਗ ਵਿੱਚ ਕਾਫੀ ਸਵਾਲ ਚੱਲਦੇ ਆ ਰਹੇ ਸਨ, ਜਿਹਦਾ ਜਵਾਬ ਜਾਣਨ ਲਈ ਉਸਨੇ ਸਾਰੇ ਪਰਿਵਾਰ ਦੇ ਮੈਂਬਰਾਂ ਨੂੰ ਇਕੱਠੇ ਹੋਣ ਲਈ ਕਿਹਾ। ਸਾਰੇ ਪਰਿਵਾਰਕ ਮੈਂਬਰ ਅੰਦਰ ਕਮਰੇ ਵਿੱਚ ਆ ਗਏ ਸਨ। ਇੰਸਪੈਕਟਰ ਕਬੀਰ ਸਿੰਘ ਵੀ ਅੰਦਰ ਆਇਆ ਤੇ ਸਾਰਿਆਂ ਨੂੰ ਪੁੱਛਗਿੱਛ ਕਰਨ ਲੱਗਾ। ਕਬੀਰ ਦੇ ਸਾਰੀ ਪੁੱਛ ਪੜਤਾਲ ਕੀਤੀ, ਪਰਿਵਾਰ ਦੇ ਇਕੱਲੇ ਇਕੱਲੇ ਬੰਦੇ ਦਾ ਨਾਮ ਪੁੱਛਿਆ ਤੇ ਕੌਣ ਕਿਹਦਾ ਕੀ ਲੱਗਦਾ ਹੈ, ਉਹਦੀ ਜਾਣਕਾਰੀ ਲਈ। ਫਿਰ ਕਬੀਰ ਨੇ ਅਲੱਗ ਹੋਣ ਦਾ ਕਾਰਨ ਪੁੱਛਿਆ ਤਾਂ ਕਰਮ ਸਿੰਘ, ਬਿਸ਼ਨ ਸਿੰਘ ਨੇ ਸਭ ਕੁਝ ਸੱਚ-ਸੱਚ ਦੱਸ ਦੱਸਿਆ। ਇੰਨੇ ਨੂੰ ਹਵਲਦਾਰ ਕੁਝ ਸਮਾਂ ਲੈ ਕੇ ਕਮਰੇ ਵਿੱਚ ਆਇਆ। ਹਵਲਦਾਰ ਕਹਿੰਦਾ, ਸਰ, ਹਰਨਾਮ ਸਿੰਘ ਦੇ ਕਮਰੇ ਵਿੱਚੋਂ ਆਹ ਕੁਝ ਮਿਲਿਆ ਹੈ, ਸ਼ਰਾਬ ਦੀਆਂ ਬੋਤਲਾਂ, ਆਹ ਤਿੰਨ ਗਲਾਸ, ਉਹਦਾ ਬਟੂਆ ਜੋ ਬਿਲਕੁਲ ਖਾਲੀ ਹੈ। ਇਹਨਾਂ ਚੀਜ਼ਾਂ ਤੋਂ ਇਲਾਵਾ ਹੋਰ ਉੱਥੇ ਕੋਈ ਸਮਾਨ ਨਹੀਂ ਮਿਲਿਆ ਜੋ ਸ਼ੱਕ ਦੇ ਦਾਇਰੇ ਵਿੱਚ ਹੋਵੇ। ਕਬੀਰ ਸਿੰਘ ਕਹਿੰਦਾ, ਠੀਕ ਹੈ, ਇਹਨਾਂ ਚੀਜ਼ਾਂ ਨੂੰ ਫਿੰਗਰਪ੍ਰਿੰਟ ਲਈ ਭੇਜ ਦਿਓ ਤੇ ਕਮਰੇ ਨੂੰ ਹਜੇ ਤਾਲਾ ਲਗਾ ਦਿਓ। ਕਰਮ ਸਿੰਘ ਕਹਿੰਦਾ, ਇੰਸਪੈਕਟਰ ਸਾਹਿਬ, ਤੁਹਾਨੂੰ ਕੀ ਲੱਗਦਾ ਹਰਨਾਮ ਨੇ ਕਿਉਂ ਸੁਸਾਈਡ ਕੀਤਾ ਹੋਵੇਗਾ? ਇਸ ਤੋਂ ਪਹਿਲਾਂ ਕਿ ਇੰਸਪੈਕਟਰ ਕੁਝ ਬੋਲਦਾ, ਬੀਰੋ ਬੋਲੀ। ਬੀਰੋ ਕਹਿੰਦੀ, ਨਹੀਂ ਡੈਡੀ ਜੀ, ਮੈਨੂੰ ਇਹ ਸੁਸਾਈਡ ਨਹੀਂ ਲੱਗਦਾ, ਇੰਜ ਲੱਗ ਰਿਹਾ ਜਿਵੇਂ ਕਿਸੇ ਨੇ ਕਤਲ ਕੀਤਾ ਹੈ। ਸਾਰੇ ਇੱਕਦਮ ਹੈਰਾਨ ਹੋ ਕੇ ਬੀਰੋ ਵੱਲ ਦੇਖਣ ਲੱਗਦੇ ਹਨ। ਨਸੀਬੋ ਨੇ ਕਿਹਾ, ਇਹ ਤੂੰ ਕੀ ਕਹਿ ਰਹੀ ਹੈ ਪੁੱਤ, ਕਤਲ ਕੌਣ ਕਰ ਸਕਦਾ? ਐਡੀ ਵੀ ਕਿਸੇ ਦੀ ਦੁਸ਼ ਕੀ ਦੁਸ਼ਮਣੀ ਸੀ ਹਰਨਾਮ ਨਾਲ। ਇੰਸਪੈਕਟਰ ਕਬੀਰ ਸਿੰਘ ਬੀਰੋ ਨੂੰ ਕਹਿੰਦਾ, ਠੀਕ ਕਹਿ ਰਹੇ ਹੋ ਹਨ, ਮੈਨੂੰ ਵੀ ਇਹ ਕੇਸ ਸੁਸਾਈਡ ਨਹੀਂ, ਕਤਲ ਦਾ ਹੀ ਲੱਗ ਰਿਹਾ, ਕਿਉਂਕਿ ਇੱਕ ਤਾਂ ਤੁਸੀਂ ਹੁਣੇ ਦੇਖਿਆ ਹਵਲਦਾਰ ਤਿੰਨ ਗਲਾਸ ਲੈ ਕੇ ਆਇਆ ਸੀ, ਜਦ ਕਿ ਹਰਨਾਮ ਤਾਂ ਇਕੱਲਾ ਸੀ ਘਰ, ਫਿਰ ਉਹਨੇ ਤਿੰਨ ਗਲਾਸ ਕੀ ਕਰਨੇ ਸੀ? ਦੂਸਰਾ, ਇੰਨੇ ਸਾਲਾਂ ਬਾਅਦ ਤੁਹਾਡਾ ਆਪਸੀ ਮੇਲ ਜੋਲ ਦਾ ਇਹੀ ਕਾਰਨ ਹੋ ਸਕਦਾ ਹੈ, ਸ਼ਾਇਦ ਕਿਸੇ ਤੋਂ ਤੁਹਾਡੀ ਖੁਸ਼ੀ ਦੇਖੀ ਨਾ ਗਈ ਹੋਵੇ। ਤੀਸਰਾ ਇਹ ਵੀ ਕਾਰਨ ਹੋ ਸਕਦਾ ਹੈ ਕਿ ਕੋਈ ਸੁਸਾਈਡ ਨੋਟ ਨਹੀਂ ਲਿਖਿਆ। ਇਸ ਲਈ ਮੈਨੂੰ ਲੱਗ ਰਿਹਾ ਕਿ ਇਹ ਕਤਲ ਕੇਸ ਹੈ। ਬਾਕੀ ਪੋਸਟਮਾਰਟਮ ਦੀ ਰਿਪੋਰਟ ਤੇ ਫਿੰਗਰਪ੍ਰਿੰਟ ਆਉਣ ਤੇ ਪਤਾ ਲੱਗ ਜਾਊਗਾ। ਬੀਰੋ ਕਹਿੰਦੀ, ਹਾਂਜੀ ਸਰ, ਜੋ ਤੁਸੀਂ ਪਹਿਲਾਂ ਦੋ ਕਾਰਨ ਦੱਸੇ ਸਨ, ਮੈਨੂੰ ਵੀ ਉਹਨਾਂ ਤੋਂ ਹੀ ਲੱਗ ਰਿਹਾ ਕਿ ਇਹ ਕਤਲ ਕੇਸ ਹੈ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ। ਇਹ ਕਹਾਣੀ ਸੰਦੀਪ ਕੌਰ ਵੱਲੋਂ ਲਿਖੀ ਗਈ ਹੈ। ਬਹੁਤ ਹੀ ਸੋਹਣੀ ਕਹਾਣੀ ਆ, ਇੱਕ ਪਰਿਵਾਰਕ ਕਹਾਣੀ ਆ, ਜੋ ਕਿ ਲੋਕਾਂ ਦੀਆਂ ਗੱਲਾਂ ਵਿੱਚ ਆ ਕੇ ਲੋਕ ਭੈਣ ਭਰਾਵਾਂ ਦੇ ਵਿੱਚ ਫਰਕ ਪਾ ਦਿੰਦੇ ਹਨ। ਇਹ ਇੱਕ ਸਿੱਖਿਆਦਾਇਕ ਕਹਾਣੀ ਹੈ ਕਿ ਸਾਨੂੰ ਹਰ ਪਰਿਵਾਰ ਦੇ ਮੈਂਬਰਾਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਹੈ, ਕਿਸੇ ਨਾਲ ਵਾਧਾ ਘਾਟਾ ਜਾਂ ਲੜਾਈ ਝਗੜਾ ਨਹੀਂ ਕਰਨਾ ਚਾਹੀਦਾ।